Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ ਔਰ ਸਾਬਕਾ ਜਿਹੜੇ ਐਮਪੀ ਰਹੇ ਨੇ ਸਰਦਾਰ ਤਰਲੋਚਨ ਸਿੰਘ, ਉਹਨਾਂ ਦੇ ਨਾਂ ਤੇ ਅੱਜ ਇੱਕ ਕਿਤਾਬ ਰਿਲੀਜ਼ ਕੀਤੀ ਗਈ ਔਰ ਇੱਥੇ ਇਸ ਵਕਤ ਸਪੀਕਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਮੁੱਖ ਅ, ਮਹਿਮਾਨ ਵਜੋਂ ਇੱਥੇ ਪਹੁੰਚੇ ਸੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕੀ ਕਹਿਣਾ ਹੈ, ਕਿਉਂਕਿ ਆਪਣਾ ਇਤਿਹਾਸ ਬਹੁਤ ਪੁਰਾਣਾ ਹੈ ਉਹਨਾਂ ਦਾ।
ਛੋੜ ਦੋ, ਆਰਾਮ ਨਾ ਕਰੋ ਭਾਈ।
ਆਜੋ ਆਜੋ ਆਜੋ। ਓਏ, ਮੈਂ ਇੱਕ ਸਟੈਪ ਥੱਲੇ ਕਰਾ ਰਿਹਾ, ਰੁਕ ਜਾਓ ਯਾਰ।
ਗੋਡਾ ਪਹਿਲਾਂ ਹੀ ਦੁਖਦਾ, ਆਰਾਮ ਨਾਲ ਆਜੋ।
ਨਾ ਨਾ, ਗੋਡਾ ਕਾਇਮ ਹੈ ਜੀ।
ਭਾਈ, ਕਰੀਏ ਸ਼ੁਰੂ ਜੀ? ਇੱਕ ਮਿੰਟ ਜੀ, ਇੱਕ ਮਿੰਟ।
ਆਜੋ।
ਆ ਜਾਓ, ਆ ਜਾਓ। ਚਲੋ ਜੀ, ਫਿਰ ਧਾਰਮਿਕ ਦਾ ਜਵਾਬ ਦੇ ਦਿਓ।
ਚਲੋ।
ਕਿਤਾਬ ਬਾਰੇ ਦੱਸ ਦਿਓ। ਸਪੀਕਰ ਸਾਹਿਬ, ਅੱਜ ਕਿਤਾਬ ਲਾਂਚ ਕੀਤੀ ਹੈ, ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਸਾਡੇ ਪੰਜਾਬ ਦੇ, ਮੈਂ ਇਸ ਪੰਜਾਬ ਦੀ ਗੱਲ ਨਹੀਂ ਕਰਦਾ, ਮੈਂ ਮਹਾ ਪੰਜਾਬ ਦੀ ਗੱਲ ਕਰਦਾ, ਮੈਂ ਚੜ੍ਹਦੇ ਪੰਜਾਬ ਦੀ ਵੀ ਗੱਲ ਕਰਦਾ, ਲਹਿੰਦੇ ਪੰਜਾਬ ਦੀ ਵੀ ਗੱਲ ਕਰਦਾ। ਉੱਥੋਂ ਦੇ ਇੱਕ ਮਹਾਨ ਸਪੂਤ, ਜਿਨ੍ਹਾਂ ਨੇ ਪੰਥ ਦੀ, ਪੰਜਾਬ ਦੀ, ਦੇਸ਼ ਦੀ, ਕੌਮ ਦੀ ਲਈ ਬਿਹਤਰੀ ਲਈ ਹਮੇਸ਼ਾ ਕੰਮ ਕੀਤਾ ਔਰ ਇੱਕ ਐਗਜ਼ਾਮਪਲ ਬਣੇ ਵੀ ਜੇ ਕੋਈ ਸਰਕਾਰੀ ਅਫਸਰ ਇਮਾਨਦਾਰ ਨਾਲ, ਤਨਦੇਹੀ ਨਾਲ ਕੰਮ ਕਰਦਾ ਤੇ ਦੇਸ਼ ਦੀਆਂ ਬੁਲੰਦੀਆਂ ਤੇ ਜਾ ਸਕਦਾ। ਉਹ ਸਫ਼ਰ ਇਹਨਾਂ ਦਾ, ਜ਼ਿੰਦਗੀ ਦਾ ਸਫ਼ਰ ਸਰਦਾਰ ਤਰਲੋਚਨ ਸਿੰਘ ਦਾ, ਇਹਨਾਂ ਨੇ, ਸਰਦਾਰ ਤਰਲੋਚਨ ਸਿੰਘ ਨੇ ਆਪਣੀ ਜਿਹੜੀ ਬਾਇਓਗ੍ਰਾਫੀ ਹੈ ਉਹਦੇ ਉਹ ਉਹ ਅੱਜ ਉਹਨੂੰ ਅੱਜ ਰਿਲੀਜ਼ ਕੀਤਾ ਸੀ ਤੇ ਬੜੀ ਮਾਣ ਮਹਿਸੂਸ ਹੋਇਆ ਕਿ ਮੈਂ ਜੋ ਇਹਨਾਂ ਦਾ ਬੱਚਾ ਹਾਂ, ਅੱਜ ਇਸ ਅਗਸਤ ਗੈਦਰਿੰਗ ਦੇ ਵਿੱਚ ਅ, ਉਹਦਾ ਹਿੱਸਾ ਬਣ ਸਕਿਆ ਜੀ।
ਸਪੀਕਰ ਸਾਹਿਬ, ਇੱਕ ਅਮਨ ਅਰੋੜਾ ਨੂੰ ਹਟਾਉਣ ਦੇ ਲਈ ਕਿਹਾ ਜਾ ਰਿਹਾ ਲਗਾਤਾਰ, ਕਹਿੰਦੇ ਦੋ ਸਾਲ ਦੀ ਸਜ਼ਾ ਹੋ ਚੁੱਕੀ ਹੈ, ਪਰ ਸਪੀਕਰ ਸਾਹਿਬ ਨੇ ਕੋਈ ਡਿਸੀਜਨ ਨਹੀਂ ਲਿਆ। ਬਕਾਇਦਾ ਤੌਰ ਤੇ ਗਵਰਨਰ ਪੰਜਾਬ ਦੇ ਵੱਲੋਂ ਵੀ ਇੱਕ ਚਿੱਠੀ ਮੁੱਖ ਮੰਤਰੀ ਪੰਜਾਬ ਨੂੰ ਲਿਖੀ।
ਉਹ ਵਿਆਹ ਦੇ ਵਿੱਚ ਬੀ ਦਾ ਲੇਖਾ ਕਾਹਨੂੰ ਪਾਉਣਾ ਹੈ?
ਸਰ, ਜਿਸ ਤਰੀਕੇ ਦੇ ਨਾਲ ਅੱਜ ਇਹ ਇੱਕ ਬੁੱਕ ਰਿਲੀਜ਼ ਕੀਤੀ ਗਈ ਹੈ, ਤੁਹਾਡੇ ਨਾਲ ਵੀ ਬਹੁਤ ਚੰਗੇ ਲਿੰਕ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਇਸ ਕਿਤਾਬ ਦੇ ਬਾਰੇ?
ਅੱਜ ਸਰਦਾਰ ਤਰਲੋਚਨ ਸਿੰਘ, ਜਿਹੜੇ ਸਿੱਖ ਸਿਆਸਤ ਦੇ ਇਨਸਾਈਕਲੋਪੀਡੀਆ ਕਿਹਾ ਜਾ ਸਕਦੇ ਨੇ ਜਾਂ ਗੂਗਲ ਸਰਚ ਦੇ ਵਿੱਚ ਮਾਰੀਏ ਤਾਂ ਅ, ਸਾਰੀ ਇਨਫੋਰਮੇਸ਼ਨ ਮਿਲਦੀ ਹੈ। ਇਹਦੇ ਸਰਦਾਰ ਤਰਲੋਚਨ ਸਿੰਘ ਦੇ ਬਾਰੇ 'ਚ ਅਸੀਂ ਕੋਈ ਗੱਲ ਪੁੱਛੀਏ, ਪੰਜਾਬ ਬਾਰੇ ਪੂਰੀ ਜਾਣਕਾਰੀ ਨਾਲ ਹਰ ਮਸਲੇ ਬਾਰੇ ਹੁੰਦੀ ਹੈ। ਉਹਨਾਂ ਬਾਰੇ ਅੱਜ ਕਿਤਾਬ ਰਿਲੀਜ਼ ਕੀਤੀ, ਬਹੁਤ ਅੱਛੀ ਕਿਤਾਬ, ਇਨਫੋਰਮੇਟਿਵ ਹੈ, ਬਹੁਤ ਅੱਛੀ ਕਿਤਾਬ, ਜਿਹਦੇ ਪੜ੍ਹ ਕੇ ਵੱਖ-ਵੱਖ ਪੰਜਾਬ ਦੀਆਂ ਘਟਨਾਵਾਂ ਬਾਰੇ, ਦੇਸ਼ ਦੀ ਸਿਆਸਤ ਬਾਰੇ ਸਾਰੀ ਜਾਣਕਾਰੀ ਮਿਲਦੀ ਹੈ। ਮੈਂ ਇਹਨਾਂ ਦੀ ਲੰਬੀ ਉਮਰ ਦੀ ਕਾਮਨਾ ਕਰਦਾ।
ਮੰਤਰੀ ਜੀ, ਅ, ਸਰਦਾਰ ਤਰਲੋਚਨ ਸਿੰਘ ਦੀ ਗੱਲ ਕਰੀਏ, ਗੱਠਜੋੜ ਜਿਹੜਾ ਹੋਇਆ ਸੀ ਅ, ਅਕਾਲੀ ਦਲ ਦੇ ਨਾਲ ਬੀਜੇਪੀ ਦਾ, ਉਸ ਦੇ ਵਿੱਚ ਕਹਿੰਦੇ ਅਹਿਮ ਭੂਮਿਕਾ ਇਹਨਾਂ ਦੀ ਸੀ।
ਉਹ ਬਿਲਕੁਲ, ਇਹਨਾਂ- ਇਹਨਾਂ ਨੇ ਕੀਤੀ ਸੀ।
ਹੁਣ ਦੁਬਾਰਾ ਤੋਂ ਕਿਆਸ ਰਾਈਆਂ
ਦੁਬਾਰਾ ਬਾਰੇ ਤਾਂ, ਫਿਊਚਰ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ। ਉਹ ਠੀਕ ਹੈ, ਗੱਠਜੋੜ ਦਾ ਇਹਨਾਂ ਦਾ ਹੋਇਆ ਸੀ ਅਕਾਲੀ ਦਲ ਦਾ, ਇਹਨਾਂ ਨੇ ਕਰਵਾਇਆ ਸੀ। ਇਹ ਲੈ ਕੇ ਬਾਦਲ ਸਾਹਿਬ ਨੂੰ ਵਾਜਪਾਈ ਸਾਹਿਬ ਕੋਲ ਗਏ ਸੀ, ਉਹ ਤੋਂ ਗੱਠ ਗੱਠਜੋੜ ਹੋਇਆ ਸੀ।
ਜੀ, ਦੁਬਾਰਾ ਤੋਂ ਹੋ ਸਕਦਾ ਜੀ?
ਦੁਬਾਰਾ ਬਾਰੇ ਕੁਝ ਨਹੀਂ ਕਹਿ ਸਕਦੇ, ਜਦੋਂ ਮਿਲੇਗਾ ਤੁਹਾਤੋਂ, ਜਦੋਂ ਦੱਸੀ, ਜਦ ਤੁਹਾਨੂੰ ਪਤਾ ਲੱਗਿਆ ਮੈਨੂੰ ਵੀ ਦੱਸ ਦਿਓ।
ਠੀਕ ਹੈ, ਬਿਲਕੁਲ ਤਰਲੋਚਨ ਸਿੰਘ ਜੀ, ਸਰਦਾਰ ਤਰਲੋਚਨ ਸਿੰਘ ਜੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅਹਿਮ ਜੇਕਰ ਗੱਲ ਕਰੀਏ, ਇਹ ਇੱਕ ਬਹੁਤ ਵੱਡੀ ਚੀਜ਼ ਹੈ, ਵੱਡੀ ਸ਼ਖਸੀਅਤ ਤਰਲੋਚਨ ਸਿੰਘ ਜੀ ਮੌਜੂਦ ਨੇ। ਤਰਲੋਚਨ ਸਰ, ਜਿਸ ਵਕਤ ਅਸੀਂ ਇਸ ਕਿਤਾਬ ਦੀ ਗੱਲ ਕਰਦੇ ਹਾਂ, ਵੱਡੀ ਉਪਲਬਧੀ ਹੈ, ਕੀ ਕਹਿਣਾ ਚਾਹੁੰਦੇ ਹੋ ਆਪਣੀ ਇਸ ਕਿਤਾਬ ਬਾਰੇ?
ਦੇਖੋ ਬੇਟੇ, ਗੱਲ ਕੀ ਹੈ, ਮੈਂ
ਜੀ
ਦੇਖੋ, ਸਾਰੇ ਤੁਸੀਂ ਜਰਨਲਿਸਟ ਹੋ, ਮੇਰਾ ਵੀ ਇਹੀ ਪ੍ਰੋਫੈਸ਼ਨ। ਮੈਂ ਸਾਰੀ ਉਮਰ ਪਬਲਿਕ ਰਿਲੇਸ਼ਨ ਅਫਸਰ ਰਿਹਾ ਔਰ ਜੋ ਮੈਂ ਕਮਾਈ ਕੀਤੀ ਉਹ ਪਬਲਿਕ ਰਿਲੇਸ਼ਨ ਅਫਸਰ ਦੇ ਆਰਟ ਨਾਲ ਕੀਤੀ ਕਿ ਮੈਂ ਪੰਜਾਬ ਦਾ ਡੀਪੀਆਰਓ ਤੇ ਰਾਸ਼ਟਰਪਤੀ ਦਾ ਪ੍ਰੈਸ ਸੈਕਟਰੀ, ਪੰਜਾਬ ਦਾ ਡੀਪੀਆਰਓ ਏਸ਼ੀਅਨ ਗੇਮ ਦਾ ਡਾਇਰੈਕਟਰ ਪਬਲਿਸਿਟੀ, ਪੰਜਾਬ ਦਾ ਪੀਆਰਓ ਕਾਮਨਵੈਲਥ ਗੇਮ ਦਾ ਇੰਚਾਰਜ।
ਜੀ
ਸੋ ਮੈਨੂੰ ਤੇ ਪਬਲਿਕ ਰਿਲੇਸ਼ਨ ਜਿੱਥੇ ਸੀ ਉਹ ਮੈਨੂੰ ਸਾਰੀ ਥਾਂ ਚੁੱਕ ਕੇ ਲੈ ਗਿਆ। ਮੈਂ ਇਹ ਸਮਝਦਾ ਕਿ ਜਿਹੜਾ ਪਬਲਿਕ ਰਿਲੇਸ਼ਨ ਆਰਟ ਹੈ, ਜਿਸ ਨੂੰ ਆਉਂਦਾ ਔਰ ਜਿਸ ਪੋਲੀਟੀਸ਼ਨ ਨੂੰ ਆਉਂਦਾ, ਉਹ ਹਮੇਸ਼ਾ ਕਾਮਯਾਬ। ਮੇਰੇ ਕੈਰੀਅਰ ਦੇਖੋ, ਪਾਕਿਸਤਾਨ ਜੰਮਿਆ, ਖਾਕਸ਼ਾਹ ਹੋ ਕੇ ਮੈਂ ਪਟਿਆਲੇ ਆਇਆ, ਮਜ਼ਦੂਰੀ ਕੀਤੀ, ਪੜ੍ਹਿਆ, ਪੜ੍ਹ ਕੇ ਨੌਕਰੀ ਕੀਤੀ, ਪੰਜਾਬ ਵਿੱਚ ਬੜਾ ਕੁਝ ਕੀਤਾ, ਡਾਇਰੈਕਟਰ ਟੂਰਿਜ਼ਮ ਕਲਚਰ ਮਿਊਜ਼ੀਅਮ ਬਣਾਏ। ਇਹ ਭਗਤ ਸਿੰਘ ਦਾ ਖਟਕੜ ਕਲਾਂ ਮਿਊਜ਼ੀਅਮ ਮੈਂ ਬਣਾਇਆ, ਭਗਤ ਸਿੰਘ ਦੀ ਪਗੜੀ ਵਾਲੀ ਬੁੱਤ ਮੈਂ ਲਗਵਾਇਆ, ਊਧਮ ਸਿੰਘ ਦੀ ਪਗੜੀ ਵਾਲਾ ਫੋਟੋ ਗਿਆਨੀ ਜੀ ਦੇ ਨਾਲ ਬੈਠ ਕੇ ਅਸੀਂ ਬਣਵਾਈ। ਸੋ ਬੜੀ ਪੰਜਾਬ ਦੀ ਸੇਵਾ ਕੀਤੀ ਹੈ। ਫਿਰ ਚੰ ਦਿੱਲੀ ਗਏ, ਦਿੱਲੀ ਨੇ ਰਜਾਤਾ। ਦਿੱਲੀ ਮੈਂ ਟੂਰਿਜ਼ਮ 'ਚ ਰਿਹਾ, ਦਿੱਲੀ ਹਾਟ ਜਿਹੜੀ ਇੰਟਰਨੈਸ਼ਨਲ ਅੱਜ ਵੀ ਟੂਰਿਸਟ ਸਪਾਟ ਹੈ, ਮੈਨੂੰ ਉਹ ਬਣਾਈ, ਮੈਨੂੰ ਉਸ ਦਾ ਵਰਲਡ ਪਾਟਾ ਗੋਲਡ ਅਵਾਰਡ ਜਾਪਾਨ ਜਾ ਕੇ ਮਿਲਿਆ। ਸੋ ਬੜੀ ਸੇਵਾ, ਓਲੰਪਿਕਸ 'ਚ ਰਿਹਾ, ਵਾਈਸ ਪ੍ਰੈਜ਼ੀਡੈਂਟ ਓਲੰਪਿਕ ਰਿਹਾ ਇੰਡੀਆ ਦਾ। ਸੋ ਮਲਟੀਫੇਰੀਅਸ ਮਾਰਕਫੈਡ ਹਾਰਵੈਸਟਿੰਗ ਕੰਬਾਈਨਾਂ ਪੰਜਾਬ ਵਿੱਚ ਉੱਨੀ ਸੌ ਇਕਹੱਤਰ 'ਚ ਮੈਂ ਟ੍ਰੇਨਿੰਗ ਲੈ ਕੇ ਆਇਆ, ਪਹਿਲੀ ਵਾਰੀ ਮੈਂ ਚਲਾਈ। ਸੋ ਬੜਾ ਪਹਿਲਾ ਕੈਲੰਡਰ ਸਿੱਖਾਂ ਦਾ ਮਾਰਕਫੈਡ ਤੋਂ ਉੱਨੀ ਸੌ ਇਕਹੱਤਰ ਵਿੱਚ ਪਹਿਲਾ ਉਹ ਮੈਂ ਬਣਾਇਆ, ਦੂਜਾ ਸ਼ਹੀਦ ਕੈਲੰਡਰ ਬਣਵਾਇਆ। ਸੋ ਬੜੀਆਂ ਮੇਰੀਆਂ ਆਪਣੀਆਂ ਜੀ ਪਰਸਨਲ ਅਚੀਵਮੈਂਟ। ਪਾਰਲੀਮੈਂਟ ਦੀ ਸਪੀਚ ਤੁਸੀਂ ਸੁਣ ਲਈ ਹੈ। ਇਹ ਮੈਂ ਪਾਰਲੀਮੈਂਟ ਵੇਖੋ, ਮੈਂ ਨੂੰ ਹੈ ਮੈਨੂੰ ਐਮਪੀ ਪੰਜਾਬ ਨੇ ਨਹੀਂ ਬਣਾਇਆ, ਇਹ ਹੀ ਮੈਨੂੰ ਗਿਲਾ ਰਿਹਾ। ਮੈਂ ਹਰਿਆਣੇ ਚੋਂ ਐਮਪੀ, ਉਹ ਵੀ ਇੰਡੀਪੈਂਡੈਂਟ, ਮੈਂ ਉੱਥੇ ਰਿਹਾ, ਲੇਕਿਨ ਆਵਾਜ਼ ਮੈਂ ਪੰਜਾਬ ਦੀ ਉਠਾਈ। ਮੇਰੀ ਇੱਕੋ ਹੀ ਗੁਰੂ ਦੀ ਕਿਰਪਾ ਹੈ ਕਿ ਕੈਰੋਂ ਸਾਹਿਬ, ਮਾਸਟਰ ਤਾਰਾ ਸਿੰਘ ਕੈਰੋਂ ਤੋਂ ਲੈ ਕੇ ਹਰ ਮੁੱਖ ਮੰਤਰੀ, ਸਾਰੇ ਪ੍ਰਾਈਮ ਮਿਨਿਸਟਰ, ਇੰਦਰਾ ਗਾਂਧੀ, ਜਿੰਨੇ ਅੱਠ ਨੌ, ਉਹ ਸਾਰੇ ਮੈਂ ਉਹਨਾਂ ਦੇ ਨੇੜੇ ਰਿਹਾ, ਹਰ ਇੱਕ ਨੂੰ ਮੈਂ ਮਿਲਿਆ, ਹਰ ਇੱਕ ਨਾਲ ਮੇਰਾ ਵਾਹ ਪੈਂਦਾ ਰਿਹਾ। ਤੇ ਹੁਣ ਅਖੀਰ 'ਚ ਮੈਨੂੰ ਇਹ ਜਿਹੜਾ ਪਦਮ ਭੂਸ਼ਣ ਦਾ ਅਵਾਰਡ ਮੋਦੀ ਜੀ ਨੇ ਦਿੱਤਾ, ਸੋ ਮੈਂ ਸਮਝਦਾ ਕਿ ਮੇਰੇ ਜੀਵਨ 'ਚ ਇਹ ਬਹੁਤ ਵੱਡੀ। ਪਹਿਲਾਂ ਲਛਮਣ ਸਿੰਘ ਗਿੱਲ ਮੈਨੂੰ ਪੰਜਾਬ ਰਤਨ ਦੇ ਗਿਆ ਜਦੋਂ ਉਹ ਚੀਫ ਮਿਨਿਸਟਰ ਸੀ। ਸੋ ਬੜੀ ਰੱਬ ਦੀ ਕਿਰਪਾ ਰਹੀ ਹੈ ਮੈਨੂੰ, ਪਰ ਸਪੋਰਟ ਸਾਰੀ ਮੀਡੀਆ ਦੀ ਰਹੀ। ਮੀਡੀਆ ਮੈਨ ਹੋਣ ਕਰਕੇ ਮੈਨੂੰ ਹਮੇਸ਼ਾ ਪ੍ਰੈਸ ਦੇ ਨਾਲ ਲਿੰਕ ਚੰਗੇ ਰਹੇ, ਉਹਦਾ ਲਾਭ ਰਿਹਾ।
ਤਰਲੋਚਨ ਜੀ,
ਇਹ ਗੁਰੂ ਦੀ ਬਖਸ਼ਿਸ਼ ਹੈ ਕਿ ਇਸ ਉਮਰ 'ਚ ਸੋ ਫਾਰ ਗੁਰੂ ਨੇ ਬਖਸ਼ਿਸ਼ ਕੀਤੀ।
ਅੱਜ ਤੁਹਾਡਾ ਬਰਥਡੇ ਵੀ ਹੈਗਾ ਤੁਹਾਨੂੰ।
ਤਰਲੋਚਨ ਜੀ, ਇੱਕ ਗੱਠਜੋੜ ਤੁਸੀਂ ਤਿਆਰ ਕਰਵਾਇਆ ਤੇ ਉਹੀ ਗੱਠਜੋੜ ਤੁਹਾਡੇ ਸਾਹਮਣੇ ਟੁੱਟਿਆ ਦੁਬਾਰਾ, ਲੱਗਦਾ ਕਿ ਇਹ ਹੋ ਸਕਦਾ?
ਵੇਖੋ ਅਕਾਲੀਆਂ ਨੂੰ ਦੇਖੋ, ਨਹੀਂ ਨਹੀਂ, ਕਿਹੜੀ ਗੱਲ ਨਹੀਂ ਹੋ ਸਕਦੀ। ਸਿੱਖਾਂ ਨੂੰ ਆਪਣੀ ਹਿਸਟਰੀ ਨਹੀਂ ਪਤਾ। ਦੇਖੋ, ਅਸੀਂ ਗੁਰੂਆਂ ਦੀ ਹਿਸਟਰੀ ਪੜ੍ਹੀਏ, ਸਾਡੇ ਗੁਰੂ ਕਿਸੇ ਦੇ ਦੁਸ਼ਮਣ ਨਹੀਂ ਹੁੰਦੇ ਸੀ। ਗੁਰੂ ਮਹਾਰਾਜ ਨੇ ਹਮੇਸ਼ਾ ਲੋਕਾਂ ਨਾਲ ਸਾਂਝ ਪਾਈ, ਕੋਈ ਸਦੀਵੀ ਦੁਸ਼ਮਣ ਨਹੀਂ ਹੁੰਦਾ ਕਿਸੇ ਦਾ। ਔਰ ਇਹ ਤੇ ਪੋਲਿਟਿਕਸ ਜਿਹੜੀ ਹੈ, ਮੈਂ ਪਹਿਲਾਂ ਕਿਹਾ, ਇਹ ਤੇ ਅਪਰੋਚ ਹੀ ਹੁੰਦੀ ਹੈ ਪੋਲਿਟਿਕਸ ਕਿ ਇਸ ਚੋਂ ਬੈਨੀਫਿਟ ਕੀ ਹੋਵੇ, ਤੇ ਜਿਹੜਾ ਬੰਦਾ ਖੜਾ ਹੀ ਹੋ ਜਾਏ ਉਹ ਬੈਨੀਫਿਟ ਕੀ ਲੈ ਸਕਦਾ? ਪੋਲਿਟਿਕਸ ਤੇ ਹਮੇਸ਼ਾ ਹੀ ਹੈ, ਪ੍ਰੋਸੈਸ ਇਹ ਹੈ ਕਿ ਕਿਵੇਂ ਹੋ ਕੇ ਫਾਇਦਾ ਉਠਾਓ।
ਸੈਂਕੜਾ ਲਾਉਣ ਦੀ ਤਿਆਰੀ ਹੈ?
ਹਾਂਜੀ,
ਸੈਂਕੜੇ ਦੀ ਤਿਆਰੀ ਹੈ ਅੱਜ ਇਕਾਨਵੇਂ ਸਾਲ?
ਨਹੀਂ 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 ਬੇਟੇ, ਗੁਰੂ ਦੇ ਹੱਥ ਹੈ। ਬਸ ਮੈਂ ਤਾਂ ਆਪਣੀ, ਮੈਂ ਕਿਹਾ ਝੋਲੀ ਭਰ ਚੁੱਕਾ।
ਸਰ, ਜਿਸ ਤਰੀਕੇ ਦੇ ਤੁਸੀਂ ਲੀਡਰ ਹੋ, ਬਹੁਤ ਤਾਰੀਫ ਹੁੰਦੀ ਹੈ, ਤੇ ਤੁਸੀਂ ਅੱਜ ਦੇ ਜਿਹੜੇ ਸਿਆਸੀ ਲੀਡਰ ਨੇ ਉਹਨਾਂ ਨੂੰ ਕੀ ਕਹੋਗੇ ਕਿ ਕਿਸ
ਦੇਖੋ, ਸਿਆਸੀ ਲੀਡਰ ਇੱਕੋ ਗੱਲ ਹੈ ਜੀ, ਕੋਈ ਦੇਖੋ ਸਾਡਾ ਲੀਡਰ ਜਿਹੜਾ ਨਾ ਕੋਈ ਵੀ ਹੋਵੇ, ਮੈਂ ਮਾਫ ਕਰਿਓ, ਜਾਂ ਈਵਨ ਸਰਵਿਸਮੈਨ, ਜਿਹੜੀ ਸੈਲਫ ਐਵੇਂ ਅਖਬਾਰਾਂ 'ਚ ਖਬਰ ਛਪਾ ਕੇ ਨਿਊਜ਼ ਬਣਾਉਣ ਵਾਲੀ ਸ਼ੌਕ ਨਹੀਂ ਹੋਣਾ ਚਾਹੀਦਾ। ਜੇ ਕਹਿੰਦੇ ਹੋ ਤਾਂ ਕਰੋ। ਸਾਡੇ ਮੁਸ਼ਕਲ ਕੀ ਹੈ, ਖਾਸ ਕਰਕੇ ਸਿੱਖਾਂ 'ਚ, ਅਖਬਾਰ 'ਚ ਆ ਜਾਏ ਬਿਆਨ, ਤੁਹਾਡੇ ਵਰਗੇ ਲੋਕ ਇੱਕ ਦੋ ਮਿੰਟ ਦਾ ਉਹ ਲੈ ਲੈਣ, ਮਗਰੋਂ ਛੁੱਟੀ, ਮਗਰੋਂ ਫਾਲੋ ਨਹੀਂ ਕਰਨਾ। ਅਸੀਂ ਵੀ ਨਾ, ਮੈਂ ਸਾਰਾ ਪ੍ਰੋਸੈਸ ਫਾਲੋ ਕਰਕੇ ਇਸ ਕਿਤਾਬ 'ਚ ਉਹੀ ਲਿਖਿਆ, ਹਰ ਲੈਟਰ ਮੇਰਾ ਲੱਗਿਆ। ਮੈਂ ਫਰਾਂਸ ਪ੍ਰੈਜ਼ੀਡੈਂਟ ਨਾਲ ਜਾ ਕੇ ਮਿਲਿਆ ਕਿ ਪਗੜੀ ਦਾ ਹੱਲ ਕਰੋ, ਉਹਨੇ ਮੈਨੂੰ ਜਵਾਬ ਪਾਇਆ, ਮੈਂ ਉਹ ਲੈਟਰ ਛਾਪਿਆ। ਮੈਂ ਰਾਸ਼ਟਰਪਤੀ ਬੁਸ਼ ਨੂੰ ਮਿਲਿਆ, ਅਮਰੀਕਾ 'ਚ ਸਿੱਖਾਂ ਦਾ ਕਰੋ, ਉਹਦਾ ਮੈਨੂੰ ਲੈਟਰ ਆਇਆ ਕਿ ਮੈਂ ਤੁਹਾਡੀ ਮੈਂ ਮਿਲ ਕੇ ਮੈਨੂੰ ਖੁਸ਼ੀ ਹੋਈ। ਮੈਂ ਪੋਪ ਨੂੰ ਮਿਲਿਆ, ਪੋਪ ਦਾ ਪਿਆ। ਸੋ ਮੈਂ ਤੇ ਕੋਸ਼ਿਸ਼ ਕਰਦਾ ਵੀ ਜਾ ਕੇ ਅਪਰੋਚ ਕਰੋ। ਮੈਂ ਇਕੱਲੇ ਨੇ ਪਾਰਲੀਮੈਂਟ 'ਚ ਦੇਖੋ ਕਦੇ ਐਮਪੀ ਘੱਟ ਤੋਂ ਘੱਟ ਪੰਜਾਬ ਦਾ ਪਹਿਲਾ ਐਮਪੀ ਜਿਹਨੇ ਇਕੱਲੇ ਨੇ ਆਨੰਦ ਮੈਰਿਜ ਐਕਟ ਪਾਰਲੀਮੈਂਟ 'ਚੋਂ ਪਾਸ ਕਰਵਾ ਲਿਆ। ਮੈਂ ਮੂਵ ਕੀਤਾ, ਉਹ ਪਾਸ ਹੋਇਆ। ਸਿੱਖਾਂ ਨੂੰ ਸੱਤਰ ਸਾਲ 'ਚ ਇੱਕੋ ਬੈਨੀਫਿਟ ਮਿਲਿਆ ਪਾਰਲੀਮੈਂਟ ਜਾਂ ਗੌਰਮੈਂਟ ਤੋਂ, ਉਹ ਹੈ ਕਿ ਮੈਰਿਜ ਸਰਟੀਫਿਕੇਟ ਮਿਲਦਾ ਹੁਣ ਆਨੰਦ ਮੈਰਿਜ। ਪਹਿਲਾਂ ਨਹੀਂ ਸੀ ਮਿਲਦਾ, ਪਹਿਲਾਂ ਹਿੰਦੂ ਮੈਰਿਜ ਦਾ ਸਾਨੂੰ ਸਰਟੀਫਿਕੇਟ ਹੁੰਦਾ ਸੀ, ਹੁਣ ਸਿੱਖ ਮੈਰਿਜ ਦਾ ਮਿਲਣ ਲੱਗਿਆ। ਉਹ ਮੈਂ ਦੋ ਹਜ਼ਾਰ ਬਾਰਾਂ 'ਚ ਮੈਂ ਕਰਵਾਇਆ। ਸੋ ਬੜੀ ਕੁਛ ਬੜੀਆਂ, ਉਹ ਕਿਤਾਬ ਸਾਰੀ ਭਰੀ ਪਈ ਹੈ, ਉਹ ਪੜ੍ਹਿਓ। ਬਸ ਕੋਈ ਗਲਤੀ ਰਹਿ ਗਈ ਹੋਵੇ ਉਹਦੀ ਮਾਫ ਕਰਿਓ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਸਰਦਾਰ ਤਰਲੋਚਨ ਸਿੰਘ ਦੇ ਨਾਲ ਗੱਲਬਾਤ ਕਰ ਰਹੇ ਸੀਗੇ, ਕਿਉਂਕਿ ਇੱਕ ਵੱਡੀ ਉਪਲਬਧੀ, ਲੰਮਾ ਸਮਾਂ, ਲੰਮਾ ਸਫ਼ਰ ਜਿਹੜਾ ਆ ਤੈਅ ਕੀਤਾ ਉਹਨਾਂ ਨੇ ਆਪਣੇ ਜ਼ਿੰਦਗੀ ਦੇ ਸਫ਼ਰ ਦੇ ਵਿੱਚ। ਕਿਉਂਕਿ ਜਿਸ ਵਕਤ ਅਸੀਂ ਗੱਲ ਕਰਦੇ ਹਾਂ ਸਰਲਾ- ਸਰਦਾਰ ਤਰਲੋਚਨ ਸਿੰਘ ਜੀ ਦੀ, ਤੇ ਬਹੁਤ ਸਾਰੀਆਂ ਚੀਜ਼ਾਂ ਯਾਦ ਆਉਂਦੀਆਂ ਨੇ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਵੀ ਮੈਂਸ਼ਨ ਕੀਤਾ ਕਿ ਬਹੁਤ ਸੀਨੀਅਰ ਲੀਡਰਸ ਦੇ ਨਾਲ ਉਹਨਾਂ ਨੇ ਮੁਲਾਕਾਤ ਕੀਤੀ, ਬਹੁਤ ਸੀਨੀਅਰ ਲੀਡਰਸ ਜਿਹੜੇ ਨੇ ਉਹਨਾਂ ਦੀ ਅ, ਤਾਰੀਫ ਕਰਦੇ ਆਏ ਨੇ। ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਸਫ਼ਰ ਦੇ ਵਿੱਚ ਦੇਖੀਆਂ। ਆਨੰਦ ਮੈਰਿਜ ਐਕਟ ਜਿਹੜਾ ਹੈ ਉਹ ਉਹਨਾਂ ਦੇ ਥਰੂ ਪਾਸ ਕਰਵਾਇਆ ਗਿਆ, ਤਦ ਵੀ ਬਹੁਤ ਲੰਮਾ ਸਮਾਂ ਉਹਨਾਂ ਨੇ ਦੇਖਿਆ। ਅੱਜ ਇੱਥੇ ਇਸ ਵਕਤ ਕਿਤਾਬ ਰਿਲੀਜ਼ ਕੀਤੀ ਗਈ, ਉਸ ਵੇਲੇ ਵੀ ਅ, ਸਾਰੇ ਲੋਕ ਇੱਥੇ ਪਹੁੰਚੇ ਜਿਹੜੇ ਸੀਨੀਅਰ ਲੀਡਰਸ ਰਹਿ ਚੁੱਕੇ ਨੇ, ਅ, ਸਿਆਸਤ ਦੇ ਵਿੱਚ ਪੰਜਾਬ ਦੇ ਵਿੱਚ ਰਹਿ ਚੁੱਕੇ ਨੇ, ਉਹ ਸਾਰੇ ਇੱਥੇ ਪਹੁੰਚੇ ਔਰ ਉਹਨਾਂ ਨੇ ਵੀ ਵੱਖੋ ਵੱਖ ਢੰਗ ਦੇ ਨਾਲ ਆਪਣੇ ਸ਼ਬਦਾਂ ਦੇ ਵਿੱਚ ਜਿਹੜੀ ਹੈ ਉਹ ਅ, ਤਾਰੀਫ ਵੀ ਕੀਤੀ। ਕਿਉਂਕਿ ਜਿਸ ਵਕਤ ਅਸੀਂ ਸਰਦਾਰ ਤਰਲੋਚਨ ਸਿੰਘ ਦੀ ਗੱਲ ਕਰਦੇ ਹਾਂ, ਉਹਨਾਂ ਦਾ ਰੁਤਬਾ ਉਹ ਸੀ ਕਿ ਜੋ ਲੋਕਾਂ ਦੇ ਵਿੱਚ ਵੀ ਬਹਿੰਦੇ ਸੀ, ਲੋਕਾਂ ਦੇ ਨਾਲ ਵੀ ਗੱਲਬਾਤ ਕਰਦੇ ਸੀ ਔਰ ਸੀਨੀਅਰ ਲੀਡਰਸ਼ਿਪ ਦੇ ਨਾਲ ਵੀ ਗੱਲਬਾਤ ਉਹਨਾਂ ਦੀ ਹੁੰਦੀ ਸੀ। ਔਰ ਹਰ ਪਾਸਿਓਂ, ਹਰ ਪੱਖ ਤੋਂ ਜਿਹੜਾ ਆ ਉਹ ਰਾਏ ਸਿੱਧੇ ਤੌਰ ਤੇ ਲਈ ਜਾਂਦੀ ਸੀ ਸਰਦਾਰ ਤਰਲੋਚਨ ਸਿੰਘ ਤੋਂ। ਇਸ ਵਕਤ ਸਾਡੇ ਨਾਲ ਸਰਦਾਰ ਰਾਮੂਵਾਲੀਆ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਸਰਦਾਰ ਤਰਲੋਚਨ ਸਿੰਘ ਜੀ ਦੇ ਉੱਤੇ ਕਿਤਾਬ ਛਾਪੀ ਗਈ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ ਔਰ ਉਸ ਤੋਂ ਇਲਾਵਾ ਸਿਆਸੀ ਗੱਲਬਾਤ ਵੀ ਜ਼ਰੂਰ ਕਰਾਂਗੇ। ਰਾਮੂਵਾਲੀਆ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਕਿਤਾਬ ਛਾਪੀ ਗਈ ਹੈ, ਜੋ ਚੀਜ਼ਾਂ ਕਿਤਾਬ ਦੇ ਵਿੱਚ ਲਿਖੀਆਂ ਨੇ, ਪਹਿਲਾਂ ਤਾਂ ਤੁਹਾਡੇ ਸ਼ਬਦਾਂ ਦੇ ਵਿੱਚ ਸਰਦਾਰ ਤਰਲੋਚਨ ਸਿੰਘ ਬਾਰੇ ਕੁਝ ਗੱਲਾਂ ਜ਼ਰੂਰ ਜਾਣਨਾ ਚਾਹਾਂਗੇ ਕਿ ਕਿਹੋ ਜਿਹਾ ਤੁਹਾਡਾ ਸਫ਼ਰ, ਕਿਹੋ ਜਿਹੀਆਂ ਚੀਜ਼ਾਂ ਤੁਹਾਨੂੰ ਯਾਦ
ਮੈਂ ਹੱਥ ਮਿਲਾਣਾ ਮਾੜਾ ਜਿਹਾ। ਉਹ ਗੱਲ ਹੈ ਜੀ, ਜਿਨ ਕਈ ਗੱਲਾਂ ਨਵੀਆਂ ਤੇ ਉਹਨਾਂ ਦੇ ਸ਼ੁਭ ਗੁਣ ਤਰਲੋਚਨ ਸਿੰਘ ਦੇ ਆਏ ਹੈ। ਜੇ ਇਹ ਕਿਤਾਬ ਨਾ ਛਪਦੀ ਤਾਂ ਇਹ ਐਂ ਸੀ ਜਿਵੇਂ ਕੋਈ ਕੀਮਤੀ ਗਹਿਣਾ ਜਿਹੜਾ ਉਹਦੀ ਥ- ਥੇਲੀ ਤੇ ਪਿਆ ਸੀ, ਉਹ ਗਵਾ ਲੇ।
ਜੀ।
ਇਹ ਜੋ ਕੁਛ ਮੈਂ ਤਾਂ ਇਹਨਾਂ ਨੂੰ ਬਹੁਤ ਚਿਰ ਤੋਂ ਜਾਣਦਾ, ਮੈਂ ਇਹਨਾਂ ਨੂੰ ਕੰਮ ਕਰਦੇ ਦੇਖਿਆ। ਤਰਲੋਚਨ ਸਿੰਘ ਆਪਦੇ ਕੰਮ ਵਿੱਚ ਜਿੰਨੇ ਵਫਾਦਾਰ ਸੀ, ਓਨੇ ਹੀ ਪ੍ਰਵੀਨ ਸੀ। ਇਹ ਇਹਨਾਂ ਦੀ ਮੈਂ ਦੇਖਿਆ।
ਸਰ, ਜਿਸ ਵਕਤ ਅਸੀਂ ਉਹ ਸਿਆਸਤ ਦੀ ਗੱਲ ਕਰਦੇ ਹਾਂ ਜਿਸ ਵਕਤ ਸਰਦਾਰ ਤਰਲੋਚਨ ਸਿੰਘ ਹੋਣੀ ਸੀਗੇ, ਉਹ ਸਿਆਸਤ ਨੂੰ ਜਾ ਕੇ ਗਾਈਡ ਵੀ ਕਰਦੇ ਸੀਗੇ ਆਪਣੇ ਸ਼ਬਦਾਂ ਦੇ ਨਾਲ, ਔਰ ਅੱਜ ਦੀ ਸਿਆਸਤ ਨੂੰ ਕਿਵੇਂ ਦੇਖਦੇ ਹੋ, ਖਾਸ ਕਰ ਪੰਜਾਬ ਦੇ ਵਿੱਚ?
ਬਸ ਮੁੱਕ ਗਿਆ ਕੰਮ। ਨੜਿਨਵੇਂ ਫੀਸਦੀ ਲੀਡਰ ਪੰਜਾਬ ਦੇ ਹੁਣ ਬਾਦਲਾਂ ਤੋਂ ਬਾਦਲ ਤੇ ਬਾਦਲ, ਉਹ ਆਪਦੇ ਲਈ ਲੀਡਰੀ ਕਰਦੇ ਆ।
ਜੀ।
ਲੋਕਾਂ ਦਾ ਸੱਤਿਆਨਾਸ਼ ਹੋ ਜੇ, ਲੋਕਾਂ ਨੂੰ ਦੰਦਲਾਂ ਪੈਣ ਲੱਗ ਜਾਣ, ਉਹਨਾਂ ਨੂੰ ਕੋਈ ਫਿਕਰ ਨਹੀਂ। ਇਸੇ ਕਰਕੇ ਅਕਲਾਂ, ਸ਼ਕਲਾਂ, ਫਸਲਾਂ ਤੇ ਨਸਲਾਂ ਇਹ ਲੀਡਰਾਂ ਨੇ ਪੰਜਾਬ ਦੀਆਂ ਤਬਾਹ ਕਰਤੀਆਂ। ਬਾਦਲ ਤਾਂ ਪੰਜਾਬੀ ਭਾਸ਼ਾ ਤੇ ਸਿੱਖੀ ਦੇ ਦਾਇਰੇ ਨੂੰ ਤਬਾਹ ਕਰ ਗਏ। ਅੱਜ ਪੰਜਾਬ ਵਿੱਚ ਬੱਚੇ ਨਸ਼ੇ ਖਾਣ, ਚਿੱਟਾ ਪੀਣ, ਕਿਹਨੇ ਲਿਆਂਦਾ? ਗੁਰਬਾਣੀ ਦੇ ਦੋ ਸ਼ਬਦ ਨਾ ਬਾਦਲ ਨੂੰ ਆਉਂਦੇ ਸੀ ਨਾ ਸੁਖਬੀਰ ਨੂੰ। ਇਹ ਇਹੋ ਜਿਹੇ ਕੀ ਕਰ ਦੇਣਗੇ? ਇਸ ਲਈ ਮੈਂ ਤੁਹਾਨੂੰ ਕਿਹਾ, ਨਿਰੋਲ ਖੁਦਗਰਜ਼ੀ ਤੇ ਪਰਿਵਾਰ ਪ੍ਰਸਤੀ ਤੇ ਬੇਸ਼ਰਮੀ ਨਾਲ ਕੌਮਾਂ ਨੂੰ ਤਬਾਹ ਕਰਕੇ ਆਪਣੇ ਆਪ ਨੂੰ ਬਣਾਉਣ ਦਾ ਇੱਕ ਰਟਨ ਚੱਲ ਪਿਆ। ਇਹ ਹੈ ਇੱਥੇ ਸਾਰਾ ਕੁਝ।
ਸਰ, ਇੱਕ ਚੀਜ਼ ਹੋਰ, ਜਿਵੇਂ ਹੁਣ ਗੱਲ ਚੱਲ ਰਹੀ ਹੈ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੀ, ਭਾਜਪਾ, ਅਕਾਲੀ ਦਲ, ਕਾਂਗਰਸ, ਆਮ ਆਦਮੀ ਪਾਰਟੀ, ਹਰ ਕੋਈ ਗੱਠਜੋੜ ਨੂੰ ਲੈ ਕੇ, ਇੰਡੀਆ ਗੱਠਜੋੜ ਨੂੰ ਲੈ ਕੇ, ਅਕਾਲੀ ਦਲ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਗੱਲ ਕਰ ਰਿਹਾ। ਲੱਗਦਾ ਪੰਜਾਬ ਦਾ ਮਸਲਾ ਹੱਲ ਹੋਏਗਾ?
ਬੀਬੀ ਜੀ, ਇਹ ਸਾਰੇ ਗੱਠਜੋੜ ਆਪਦੇ ਭਲੇ ਲਈ ਕਰ ਰਹੇ ਸਾਰੇ, ਪੰਜਾਬ ਤੇ ਲੋਕਾਂ ਲਈ ਨਹੀਂ।
ਹੂੰ
ਬਸ ਗੱਲ ਮੁੱਕ ਗਈ।
ਕੀ ਇਹ ਵੀ ਹੋ ਸਕਦਾ ਆਉਣ ਵਾਲੇ ਸਮੇਂ 'ਚ ਤੁਹਾਨੂੰ ਵੀ ਅਸੀਂ ਇੰਡੀਪੈਂਡੈਂਟਲੀ ਦੇਖੀਏ ਕਿਤੇ?
ਨਹੀਂ, ਮੈਂ ਤਾਂ ਮੈਂ ਕੀ ਸਮਝਦਾ, ਮੈਂ ਮੈਨੂੰ ਤਾਂ ਆਪ ਕੰਮ ਕਰਨਾ ਆਉਂਦਾ, ਮੈਂ ਤਾਂ ਕਿਸ- ਕਿਸੇ ਤੋਂ ਬਿਨਾਂ ਕਰ ਲੈਂਦਾ, ਮੈਂ ਤਾਂ ਆਪ ਦਾ ਸਿਰ ਆਪੇ ਗੁੰਦ ਲੈਂਦਾ।
ਹੂੰ ਹੂੰ
ਪਰ ਇਹ ਜਿਹੜੇ ਕਰ ਰਹੇ ਸਾਰੇ, ਅੱਜ ਸਮਝੌਤਾ ਕਰ ਲਿਆ, ਭੱਜ ਗਏ, ਆ ਗਏ, ਚਲੇ ਗਏ। ਵੀ ਬੀਬਾ, ਇਹ ਸਭ ਖੁਦਗਰਜ਼ੀ ਵਾਲੇ ਹੈ, ਇਹ ਚੋਂ ਨਿਕਲਣੇ ਕੁਛ ਨਹੀਂ।
ਚਲੋ, ਇੱਕ ਤੁਹਾਡੇ ਤਜਰਬੇ ਤੋਂ ਆਖਰੀ ਸਵਾਲ ਕਿ ਜਿਹੜੀ ਦੋ ਹਜ਼ਾਰ ਚੌਵੀ ਦੀ ਇਲੈਕਸ਼ਨਸ ਆ ਰਹੀਆਂ ਨੇ, ਲੋਕਾਂ ਨੂੰ ਕੀ ਕਹੋਗੇ, ਕਿਵੇਂ ਆਪਣੇ ਜਿਹੜੇ ਲੋਕ ਸਭਾ ਮੈਂਬਰ ਨੇ ਉਹ ਚੁਣੇ ਜਾਣ, ਕਿਸ ਸੋਚ ਦੇ ਨਾਲ ਚੁਣੇ ਜਾਣ?
ਨਹੀਂ, ਮੈਂ ਹੁਣ ਕੀ ਕਹਾਂ, ਲੋਕ ਸੋਚ ਲੈਣ। ਉਹਨਾਂ ਦਾ ਸੌ ਦੇ ਵਿੱਚੋਂ ਪੰਜ ਵੀ ਨਹੀਂ, ਸਭ ਆਪੋ ਆਪਣੀ ਖੁਦਗਰਜ਼, ਕੀ ਚੁਣਨਗੇ?
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਜਿਹੜੇ ਰਾਮੂਵਾਲੀਆ ਸਾਹਿਬ ਨੇ, ਉਹਨਾਂ ਨਾਲ ਗੱਲ ਕਰ ਰਹੇ ਸੀ, ਲੇਕਿਨ ਤੁਸੀਂ ਮੇਰੇ ਪਿੱਛੇ ਇੱਥੇ ਦ੍ਰਿਸ਼ ਦੇਖ ਰਹੇ ਹੋ, ਇਹ ਉਹ ਸਾਰੇ ਲੋਕ ਨੇ ਜਿਹੜੇ ਇਸ ਵਕਤ ਸਰਦਾਰ ਤਰਲੋਚਨ ਸਿੰਘ ਦੀ ਜਿਹੜੀ ਅ, ਛਪੀ ਕਿਤਾਬ ਹੈ ਉਹਦੇ ਲਾਂਚ ਤੇ ਆਏ ਸੀਗੇ, ਸਰਦਾਰ ਤਰਲੋਚਨ ਸਿੰਘ ਦੇ ਨਾਲ ਮੁਲਾਕਾਤ ਕਰਨ ਦੇ ਲਈ ਆਏ ਸੀ, ਕਿਉਂਕਿ ਹਰ ਕੋਈ ਜੇਕਰ ਅਸੀਂ ਦੇਖੀਏ, ਸੀਨੀਅਰ ਲੀਡਰਸ ਦੀ ਗੱਲ ਕਰੀਏ, ਹਰ ਇੱਕ ਦੀ ਗੱਲ ਕਰੀਏ, ਉਹ ਸਾਰੇ ਬਹੁਤ ਪਸੰਦ ਕਰਦੇ ਨੇ ਔਰ ਇਹ ਸ਼ਬਦ ਜਿਹੜੇ ਨੇ ਉਹਨਾਂ ਨੇ ਆਪਣੇ ਆਪਣੇ ਪੱਖ ਦੇ ਨਾਲ, ਆਪਣੇ ਆਪਣੇ ਢੰਗ ਦੇ ਨਾਲ ਜਿਹੜਾ ਹੈ ਸਰਦਾਰ ਤਰਲੋਚਨ ਸਿੰਘ ਨੂੰ ਯਾਦ ਕੀਤਾ, ਕਿਉਂਕਿ ਅ, ਲੰਮਾ ਸਮਾਂ ਉਹਨਾਂ ਨੇ ਸਿਆਸਤ ਦੇ ਵਿੱਚ ਬਿਤਾਇਆ ਔਰ ਉਹ ਲੰਮਾ ਸਮਾਂ ਜਿਹੜਾ ਆ ਉਹ ਲੰਮੇ ਸਮੇਂ ਦੇ ਵਿੱਚ ਕੀ ਕੀ ਚੀਜ਼ਾਂ ਕੀਤੀਆਂ ਨੇ, ਬਹੁਤ ਸਾਰੀ ਉਪਲਬਧੀਆਂ ਜਿਹੜੀਆਂ ਨੇ ਉਹਨਾਂ ਨੇ ਹਾਸਲ ਕੀਤੀਆਂ। ਤੁਸੀਂ ਦੇਖ ਸਕਦੇ ਹੋ ਕਿ ਇਹ ਉਹ ਸਾਰੇ ਪੋਲੀਟੀਕਲ ਲੀਡਰਸ ਨੇ ਜਿਹੜੇ ਇਸ ਵਕਤ ਅੱਜ ਇੱਥੇ ਮੌਜੂਦ ਰਹੇ। ਇਹਨਾਂ ਦੇ ਵਿੱਚ ਅ, ਜਿਨ੍ਹਾਂ ਨੇ ਇਹ ਕਿਤਾਬ ਅ, ਨਿਸ਼ੁਲਕ ਸਭ ਨੂੰ ਪ੍ਰੋਵਾਈਡ ਕਰਵਾਈ ਹੈ, ਉਹ ਐਸ ਪੀ ਓਬਰੋਏ, ਜੋ ਕਿ ਸਰਬੱਤ ਦਾ ਭਲਾ ਟਰਸਟ ਦੇ ਅ, ਪ੍ਰਮੁੱਖ ਨੇ। ਔਰ ਅ, ਜੇਕਰ ਅਸੀਂ ਅ, ਗੱਲ ਕਰੀਏ ਹੋਰ ਵੀ ਜਿਹੜੇ ਸੀਨੀਅਰ ਲੀਡਰਸ ਜਿਹੜੇ ਨੇ ਉਹ ਇੱਥੇ ਅ, ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਕਿ ਜਿਸ ਤਰੀਕੇ ਦੇ ਨਾਲ ਇਹ ਗੱਲਾਂ ਆਉਂਦੀਆਂ ਨੇ, ਦੇਖਣਾ ਇਹ ਹੋਏਗਾ ਕਿ ਕਿਤਾਬ ਪੜ੍ਹੀ ਵੀ ਜਾਣੀ ਚਾਹੀਦੀ ਹੈ। ਇਸ ਵਕਤ ਸਾਡੇ ਨਾਲ ਜਿਹੜੇ ਸਾਬਕਾ ਰਜਿਸਟਰਾਰ ਨੇ ਪੰਜਾਬ ਯੂਨੀਵਰਸਿਟੀ ਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਰ, ਜਿਸ ਵਕਤ ਸਟੇਜ ਤੇ ਤੁਸੀਂ ਮੌਜੂਦ ਸੀਗੇ, ਸਰਦਾਰ ਤਰਲੋਚਨ ਸਿੰਘ ਜੀ ਦੀਆਂ ਗੱਲਾਂ ਤੁਸੀਂ ਦੱਸ ਰਹੇ ਸੀਗੇ, ਅਸੀਂ ਵੀ ਜਾਣਨਾ ਚਾਹਾਂਗੇ ਕਿਹੋ ਜਿਹੀਆਂ ਯਾਦਾਂ ਤੁਹਾਡੀਆਂ ਉਹਨਾਂ ਦੇ ਨਾਲ ਰਹੀਆਂ ਨੇ?
ਇਹ ਸਰਦਾਰ ਤਰਲੋਚਨ ਸਿੰਘ ਪੰਜਾਬ ਯੂਨੀਵਰਸਿਟੀ ਤੋਂ ਮੈਂ ਰਜਿਸਟਰਾਰ ਸੀ, ਇਹ ਸੈਨੇਟ ਦੇ ਮੈਂਬਰ ਸੀ ਔਰ ਇਹਨਾਂ ਦੀ ਜਿਹੜੀ ਖੂਬਸੂਰਤੀ ਇਹ ਹੈ ਕਿ ਇਹ ਗੱਲ ਸਮਝਦੇ ਹੈ, ਸੁਣਦੇ ਹੈ ਤੇ ਸੁਣ ਕੇ ਉਹਦਾ ਕਨਫਰੰਟੇਸ਼ਨ ਵਿੱਚ ਨਹੀਂ ਪੈਂਦੇ। ਉਹ ਨੈਗੋਸ਼ੀਏਸ਼ਨ ਜਿਹੜੀ ਹੈ ਔਰ ਆਪਸ 'ਚ ਗੱਲਬਾਤ ਕਰਕੇ ਉਹ ਹਰ ਮ- ਸਮੱਸਿਆ ਦਾ ਹੱਲ ਲੱਭਣਾ ਚਾਹੁੰਦੇ ਆ। ਉਹਨਾਂ ਦਾ ਸੰਦੇਸ਼ ਅ, ਸਰਦਾਰ ਤਰਲੋਚਨ ਸਿੰਘ ਦਾ ਇਹ ਹੈ ਕਿ ਉਹ ਇੱਕ ਤਾਂ ਅ, ਦਿਮਾਗੀ ਤੌਰ ਦੇ ਉੱਤੇ ਬਹੁਤ ਐਕਟਿਵ ਹੈ ਔਰ ਮੈਂ ਸਮਝਦਾ ਹਾਂ ਕਿ ਉਹਨਾਂ ਦਾ ਸੰਦੇਸ਼ ਇਹ ਹੈ ਕਿ ਨੈਗੋਸ਼ੀਏਸ਼ਨ ਜਾਂ ਗੁਰੂ ਨਾਨਕ ਸਾਹਿਬ ਦਾ ਜਿਹੜਾ ਮੈਸੇਜ ਹੈ ਕਿ ਆਪਾਂ ਸੰਵਾਦ ਕਰੀਏ, ਆਪਾਂ ਲੌਜੀਕਲੀ ਗੱਲ ਨੂੰ ਗੱਲ ਕਰੀਏ ਤੇ ਗੱਲਬਾਤ ਹੀ ਸੋਲੂਸ਼ਨ ਹੈ ਹਰ ਸਮੱਸਿਆ ਦਾ।
ਸਰ, ਜਿਸ ਤੱਕ ਅਸੀਂ ਗੱਲ ਕਰਦੇ ਹਾਂ ਸਰਦਾਰ ਤਰਲੋਚਨ ਸਿੰਘ ਹੋਣਾ ਦੀ, ਉਹ ਜਿਸ ਤਰੀਕੇ ਦੇ ਨਾਲ ਕੰਮ ਕਰਦੇ, ਠਹਿਰਵੇਂ ਢੰਗ ਦੇ ਨਾਲ ਕੰਮ ਕਰਦੇ ਸੀ, ਚੀਜ਼ਾਂ ਨੂੰ ਦੇਖ ਕੇ, ਸਮਝ ਕੇ, ਪਰਖ ਕੇ ਕੰਮ ਕਰਦੇ ਸੀ। ਤੁਸੀਂ ਉਹਨਾਂ ਦੇ ਨਾਲ ਵੀ ਰਹੇ, ਉਹਨਾਂ ਨਾਲ ਕੰਮਕਾਰ ਕੀਤਾ, ਤੁਹਾਨੂੰ ਕਿਵੇਂ ਲੱਗਦਾ ਕਿ ਜਿਸ ਤਰੀਕੇ ਦੀ ਸਿਆਸਤ ਉਹਨਾਂ ਦੀ ਸੀ ਔਰ ਜਿਸ ਤਰੀਕੇ ਦੀ ਸਿਆਸਤ ਅੱਜ ਚੱਲ ਰਹੀ ਹੈ, ਉਹ ਕਿੰਨੀ ਕੁ ਵੱਖਰੀ ਹੈ, ਕਿੰਨੇ ਕੁ ਡਿਫਰੈਂਸ ਨੇ ਉਹਨਾਂ ਦੋਨਾਂ 'ਚ?
ਮੈਂ ਇਹ ਤਾਂ ਨਹੀਂ ਕਹਿੰਦਾ ਕਿ ਸਿਆਸਤ ਡਿਫਰੈਂਟ ਹੈ, ਮੈਂ ਕਹਿੰਦਾ ਕੁਝ ਗੱਲਾਂ ਸਿੱਖਣ ਵਾਲੀ ਹੈ। ਇਹਨਾਂ ਦੀ ਸ਼ਖਸੀਅਤ ਤੋਂ ਤੋਂ ਹਰ ਕਿਸਮ ਦੇ ਬੰਦੇ ਹਰ ਜਗ੍ਹਾ ਪਰ ਹਰ ਸਮੇਂ 'ਚ ਹੁੰਦੇ ਆ। ਮੇਰੇ ਹਿਸਾਬ ਨਾਲ ਹਰ ਮੈਸੇਜ ਜਿਹੜਾ ਉਹਨਾਂ ਦਾ ਜ਼ਿੰਦਗੀ ਦਾ ਮੈਸੇਜ ਹੈ, ਜਿਹੜਾ ਭਾਵੇਂ ਪੋਲੀਟੀਸ਼ੀਅਨ ਹੈ, ਚਾਹੇ ਉਹ ਪਬਲਿਕ ਲਾਈਫ 'ਚ ਵਿਚਰ ਰਿਹਾ ਵਾ, ਕਿ ਦੋ ਗੱਲਾਂ, ਇੱਕ ਮਨ ਕਲੀਅਰ ਹੋਵੇ, ਮਨ ਨਿਰਮਲ ਹੋਵੇ ਤੇ ਤੁਸੀਂ ਇੱਕ ਸੱਚਾਈ ਨਾਲ ਚੱਲੀਏ ਜੇ ਕਰੀਏ ਆਪਾਂ, ਤੇ ਮੇਰੇ ਖਿਆਲ ਸਮੱਸਿਆ ਦਾ ਹੱਲ ਜਿਹੜਾ ਉਹਨਾਂ ਜਿਹੜਾ ਸੋਲੂਸ਼ਨ ਨਿਕਲਦਾ ਉਹੀ ਹੈ ਕਿ ਨੈਗੋਸ਼ੀਏਸ਼ਨ ਕਰੀਏ ਆਪਾਂ। ਤੇ ਅੱਜ ਦੇ ਵੀ ਮੈਂ ਸੋਚਦਾ ਵਾਂ ਕਿ ਬਹੁਤ ਸਾਰੇ ਇਹੋ ਜਿਹੇ ਨੇਤਾ ਹੈਗੇ ਹੈ ਜਿਹੜੇ ਇਸ ਨੂੰ ਲੀਹ 'ਤੇ ਚੱਲ ਰਹੇ ਹੈ, ਤੇ ਮੇਰੇ ਹਿਸਾਬ ਨਾਲ ਇਹਨਾਂ ਕੋਲ ਸਿੱਖ ਕੇ ਤੇ ਸਾਰੇ ਬੰਦਿਆਂ ਨੂੰ ਜੇ ਆਪਾਂ ਇਸ ਗੱਲ ਨਾਲ ਚੱਲੀਏ, ਗੱਲਬਾਤ ਲੋਕਾਂ ਦੀ ਸੁਣੀਏ ਵੀ, ਸੁਣ ਕੇ ਤੇ ਸਮੱਸਿਆ ਦਾ ਹੱਲ ਕਰੀਏ, ਤਾਂ ਮੇਰੇ ਹਿਸਾਬ ਨਾਲ ਇਹਦਾ ਸਮੱਸ ਇੱਕ ਸਮਾਜ ਜਿਹੜਾ ਵਾ ਉਹ ਵਧੀਆ ਤਰੀਕੇ ਨਾਲ ਉਹ ਬਣ ਜਾਊ।
ਆਖਰੀ ਸਵਾਲ ਸਰ, ਇਕਾਨਵੇਂ ਸਾਲ ਦਾ ਸਫ਼ਰ ਉਹਨਾਂ ਦਾ ਇੱਕ ਕਿਤਾਬ ਦੇ ਵਿੱਚ ਤੁਹਾਨੂੰ ਲੱਗਦਾ ਕਿ ਪੂਰਾ ਜਸਟੀਫਾਈ ਕਰ ਪਾਏਗੀ ਇਹ ਕਿਤਾਬ?
ਮੈਂ ਵਧਾਈ ਦਿੰਦਾ ਹਾਂ ਕਿਤਾਬ ਰਚਨਾ ਕਰਨ ਵਾਲਿਆਂ ਨੂੰ, ਬਹੁਤ ਖੂਬਸੂਰਤ ਤਰੀਕੇ ਨਾਲ। ਔਰ ਇਕੱਲੇ ਇਕਾਨਵੇਂ ਸਾਲ ਸਫ਼ਰ ਨਹੀਂ ਹੈ, ਅਕਰੋਸ ਦੀ ਬੋਰਡ ਬਹੁਤ ਸਾਰੇ ਧਾਰਮਿਕ ਨੇਤਾ, ਬਹੁਤ ਸਾਰੇ ਪੋਲੀਟੀਸ਼ੀਅਨ, ਬਹੁਤ ਸਾਰੇ ਲੇਖਕ, ਵਾਈਸ ਚਾਂਸਲਰ, ਚਾਂਸਲਰ, ਉਹਨਾਂ ਦਾ ਮੈਸੇਜ ਹੈ। ਔਰ ਮੈਂ ਸਮਝਦਾ ਕਿ ਉਹਨਾਂ ਨੇ ਜੋ ਆਪ ਦਾ ਤਜਰਬਾ ਉਹਨਾਂ ਨੇ ਡਾਕਟਰ ਸਾਹਿਬ ਨਾਲ ਕੀਤਾ ਵਾ, ਤੇ ਉਹਦੇ ਨਾਲ ਇੱਕ ਨੱਬੇ ਸਾਲ ਦੀ ਜ਼ਿੰਦਗੀ ਸਾਰਾ ਤਾਂ ਨਹੀਂ ਸਮੇਟਿਆ ਜਾ ਸਕਦਾ, ਲੇਕਿਨ ਬਹੁਤ ਕੁਛ ਉਹਦੇ ਵਿੱਚ ਕਿਤਾਬ ਵਾਕਈ ਪੜ੍ਹਨ ਵਾਲੀ ਹੈ। ਤੇ ਮੈਂ ਅਪੀਲ ਕਰਦਾ ਕਿ ਸਾਰੇ ਬੰਦਿਆਂ ਨੂੰ ਇਹ ਕਿਤਾਬ ਜ਼ਰੂਰ ਪੜ੍ਹਨੀ ਚਾਹੀਦੀ ਹੈ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਅਸੀਂ ਸਾਰੇ ਜਿਹੜੇ ਪਹੁੰਚੇ ਸੀਗੇ ਸਰਦਾਰ ਤਰਲੋਚਨ ਸਿੰਘ ਦੀ ਬੁੱਕ ਰਿਲੀਜ਼ ਤੇ, ਉੱਥੇ ਉਹਨਾਂ ਨੇ ਜਿਹੜੇ ਸ਼ਬਦ ਕਹੇ, ਹਰੇਕ ਦਾ ਕਹਿਣਾ ਇਹ ਹੈ ਕਿ ਨੱਬੇ ਇਕਾਨਵੇਂ ਸਾਲ ਦੀ ਸਫ਼ਰ ਨੂੰ ਇੱਕ ਕਿਤਾਬ 'ਚ ਪੂਰਾ ਕੰਪਾਈਲ ਕਰਨਾ ਸੌਖਾ ਤਾਂ ਨਹੀਂ, ਲੇਕਿਨ ਫੇਰ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਹੈ ਕਿ ਮੇਜਰ ਇਵੈਂਟਸ ਨੂੰ, ਮੇਜਰ ਕੋਸ਼ਿਸ਼ਾਂ ਨੂੰ ਜਿਹੜਾ ਆ ਉਹ ਕੋਟ ਕੀਤਾ ਜਾਵੇ। ਉਮੀਦ ਸਾਰੇ ਇਹ ਕਰ ਰਹੇ ਨੇ ਕਿ ਇਸ ਕਿਤਾਬ ਨੂੰ ਵੱਧ ਤੋਂ ਵੱਧ ਪੜ੍ਹਿਆ ਜਾਵੇ ਔਰ ਲੋਕ ਇਸ ਤੋਂ ਕੁਝ ਨਾ ਕੁਝ ਜ਼ਰੂਰ ਸਿੱਖਣ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ। ਤੁਸੀਂ ਦੇਖੋ ਤੁਸੀਂ ਦੇਖਦੇ ਰਹੋ global Punjab TV.